ਜਿਹੜੀ ਉਮਰ ਵੀਰੇ ਇਹਨੇ ਨਜ਼ਾਰਾ ਲੈਣਾ ਦੀ, ਪੰਜਾਹ ਸਾਲ ਦੀ ਉਮਰ, ਉਹ ਉਮਰ 'ਚ ਇਹਦੇ ਪੇਟ 'ਚ ਪਾਣੀ ਪੈ ਗਿਆ।
ਜੀ, ਸਹੀ ਗੱਲ ਹੈ ਜੀ।
ਹੁਣ ਹੁਣ ਕੋਈ ਹੱਲ ਨਹੀਂ ਹੈਗਾ ਪੇਟ 'ਚ ਪਾਣੀ ਦਾ। ਦੋ ਵਾਰੀ ਕਢਾਤਾ, ਫੇਰ ਪੈ ਗਿਆ ਉਹ ਮੈਨੂੰ ਲੱਗਦਾ।
ਹਾਂ ਹਾਂ, ਲੱਗਦਾ ਜੀ।
ਹੁਣ ਪਾਣੀ ਪਿਆ ਵਾ ਪੇਟ 'ਚ?
ਪਾਣੀ ਹੈਗਾ ਹੁਣ ਤੇਰੇ ਪੇਟ 'ਚ? ਡਾਕਟਰ ਕਹਿੰਦੇ ਕਹਿ ਵੀ ਹੈਗਾ ਜੀ।
ਕਿੰਨੀ ਪੀਂਦਾ ਹੁੰਦਾ ਸੀ?
ਪੈਗ ਪੂਗ ਕਿੰਨਾ ਕੁ ਲਾ ਲੈਂਦਾ, ਪਊਆ ਦੀ ਇਹਦੇ ਜ਼ਿਆਦਾ। ਯਾਰ ਉਹ ਬਾਈ ਯਾਰ ਝੂਠ ਥੋੜਾ ਮਾਰਦਾ ਅਗਲਾ। ਉਹ ਕਹਿੰਦਾ ਪੈਗ ਲਾਉਂਦਾ ਹੋਣਾ ਤਾਂ ਹੀ ਇਦਾਂ ਦੀ ਪ੍ਰੋਬਲਮ ਆਈ ਹੈ।
ਪੈਗ ਤੋਂ ਬਿਨਾਂ ਪਾਣੀ ਥੋੜ੍ਹਾ ਪੈ ਜਾਊਗਾ।
ਪਊਆ ਪੂਆ ਹੈ, ਉਹ ਕਹਿੰਦਾ ਪਊਆ ਪੂਆ ਲਾ ਲੈਂਦਾ ਸੀ ਕਦੇ ਜੀ।
ਪਊਏ ਨਾਲ ਪਾਣੀ ਨਹੀਂ ਪੈਂਦਾ ਵੀਰੇ। ਕਾਲੇ ਪੀਲੀਆ ਤਾਂ ਨਹੀਂ ਇਹਨੂੰ ਹੈਗਾ, ਪੁੱਛੀ।
ਕਾਲਾ ਪੀਲੀਆ ਤੇ ਨਹੀਂ ਹੋਇਆ ਕਦੇ ਤੈਨੂੰ ਹੈ? ਨਹੀਂ ਸਰ, ਹੋਇਆ ਨਹੀਂ ਜੀ ਕਦੇ।
ਪੂਰੀ ਬੋਤਲ ਨਾਲ ਪਾਣੀ ਪੈਂਦਾ ਪੇਟ 'ਚ, ਜਿਹੜਾ ਪੌਣੀ ਬੋਤਲ ਬੋਤਲ ਸਿੱਟਦਾ ਅੰਦਰ ਦੋ ਤਿੰਨ ਸਾਲ ਲਗਾਤਾਰ, ਉਹਦੇ ਪੇਟ 'ਚ ਪਾਣੀ ਪੈਂਦਾ, ਉਹਦੇ ਲੀਵਰ 'ਚ ਤੇੜਾਂ ਫਟ ਜਾਂਦੀਆਂ ਨੇ।
ਜੀ। ਠੀਕ ਆ ਸਰ। ਓਹੋ, ਅੱਛਾ ਜੀ।
ਹੁਣ ਇਹਦੇ ਲੀਵਰ 'ਚ ਗਲੀਆਂ ਹੋ ਗਈਆਂ, ਪਾਣੀ ਪੈ ਗਿਆ।
ਹਾਂਜੀ ਜੀ।
ਹੁਣ ਸਾਲੀ ਉਲਝ ਗਈ ਜ਼ਿੰਦਗੀ ਯਾਰ।
ਅੱਛਾ ਜੀ।
ਹੁਣ ਤੁਸੀਂ ਦੱਸੋ ਮੈਨੂੰ ਇਹਦਾ ਕੌਣ ਹੱਲ ਕਰੂਗਾ? ਜਾਂ ਤਾਂ ਨਾਲ ਬੰਦੇ ਉੱਥੇ ਰਹਿਣ। ਇਹ ਇਕੱਲੇ ਕਾਰਡ ਵਾਲਾ ਕੰਮ ਨਹੀਂ, ਮੈਂ ਗਾਈਡ ਕਰ ਦੂੰ, ਮੈਂ ਨਾਲ ਆ ਤੇਰੇ।
ਜੀ,
ਕੋਈ ਸਾਲੀ ਦੋ ਹਜ਼ਾਰ ਦੀ ਦਵਾਈ ਵੀ ਚਾਹੀਦੀ ਹੋਵੇ, ਉਹ ਵੀ ਮੈਂ ਲੈ ਕੇ ਦੇ ਸਕਦਾ, ਪਰ ਲੇਕਿਨ ਲੇਕਿਨ ਉੱਥੇ ਮਿਹਨਤ ਇਹਦੇ ਬੱਚਿਆਂ ਨੂੰ ਕਰਨੀ ਪਊ, ਤੇਰੇ ਵੱਸ ਦਾ ਰੋਗ ਨਹੀਂ।
ਸਹੀ ਗੱਲ ਹੈ ਭਾਈ। ਕੋਈ ਨਹੀਂ ਸਰ, ਕੋਈ ਨਹੀਂ। ਹਾਂਜੀ, ਠੀਕ ਆ ਸਰ।
ਦੋਸਤ ਬੰਦਾ ਉੱਥੇ ਇੱਕ ਦਿਨ ਜਾ ਕੇ ਮੁੜ ਆਊ, ਇਹ ਤਾਂ ਤਿੰਨ ਚਾਰ ਦਿਨਾਂ ਦਾ ਕੰਮ ਹੈ ਵੀਰੇ।
ਸਹੀ ਗੱਲ ਹੈ
ਇਹਦੀ ਇਹਦੀ ਫਾਈਬਰੋ ਸਕੈਨ ਹੋਊਗੀ, ਇਹਦੀ ਸਿਟੀ ਸਕੈਨ ਹੋਊਗੀ। ਜੇ ਇਹਦੀ ਕਿਸਮਤ 'ਚ ਲਿਖਿਆ ਹੋਇਆ, ਜ਼ਿੰਦਗੀ ਲਿਖੀ ਹੋਈ, ਤਾਂ ਇਹਦੇ ਲੀਵਰ 'ਤੇ ਰਬੜਾਂ ਚੜ੍ਹ ਜਾਣਗੀਆਂ ਅੰਦਰ ਇੰਡੋਸਕੋਪੀ ਨਾਲ।
ਜੀ। ਹਾਂਜੀ ਜੀ
ਜੇ ਰਬੜਾਂ ਨਾ ਚੜ੍ਹੀਆਂ, ਫਿਰ ਕੋਈ ਹੱਲ ਨਹੀਂ।
ਜੀ।
ਹੈਲੋ?
ਠੀਕ ਠੀਕ ਹੈ ਸਰ, ਠੀਕ ਹੈ, ਸੁਣ ਰਿਹਾ ਜੀ।
ਜੇ ਲੀਵਰ 'ਤੇ ਰਬੜਾਂ ਚੜ੍ਹ ਗਈਆਂ, ਤਿੰਨ ਚਾਰ ਦਿਨ ਟੈਸਟ ਕਰਕੇ ਇੰਡੋਸਕੋਪੀ ਕਰਕੇ ਦੇਖਣਗੇ ਉਹ। ਜੇ ਤਾਂ ਰਬੜਾਂ ਚੜ੍ਹ ਗਈਆਂ, ਇਹਦੀ ਬੱਚਤ ਰਹਿ ਜੂਗੀ।
ਜੀ ਜੀ।
ਨਹੀਂ ਵੀਰੇ, ਪਾਣੀ ਰੁਕੂ ਕਿਵੇਂ? ਜਿੰਨਾ ਪਾਣੀ ਪੀਂਦੇ ਆ, ਉਹ ਗਲੀ ਦੇ ਵਿੱਚ ਦੀ ਨਿਕਲੀ ਜਾਂਦਾ।
ਅੱਛਾ ਜੀ।
ਤਾਂ ਹੀ ਅਸੀਂ ਸ਼ਰਾਬ ਨੂੰ ਪਿੱਟਦੇ ਹਾਂ। ਜਦ ਮਾੜਾ ਜਿਹਾ ਕਹਿ ਦਈਏ ਸ਼ਰਾਬ ਨਾ ਪੀਓ, ਕਮੈਂਟ ਕਰਨ ਲੱਗ ਜਾਂਦੇ ਨੇ ਲੋਕ ਲਾਈਵ 'ਚ, ਨਾ ਜੀ ਸ਼ਰਾਬ।
ਸਹੀ ਗੱਲ ਹੈ ਸਰ।
ਆਹ ਦੇਖ ਲੈ ਬਾਈ ਦਾ ਹੁਣ ਕੀ ਹਾਲ ਹੈ।
ਤੇ ਸਰ ਇੱਕ ਬੇਨਤੀ ਹੋਰ ਵੀ ਹੈ ਜੀ।
ਹਾਂਜੀ।
ਇੱਕ ਇਹਦੇ ਫੂਡ ਪੈਪ 'ਚ ਵੀ ਥੋੜ੍ਹੀ ਜਿਹੀ ਪ੍ਰੋਬਲਮ ਹੈ ਜੀ।
ਬੱਚੇ ਕਿੰਨੇ ਨੇ ਇਹਦੇ?
ਦੋ ਬੇਟੇ ਨੇ ਜੀ, ਜਵਾਨ ਨੇ।
ਜੇ ਬੇਟੇ ਜਵਾਨ ਨੇ, ਬੇਟਿਆਂ ਨੂੰ ਭੇਜੋ ਉੱਥੇ ਜਾ ਕੇ ਮਿਹਨਤ ਕਰਨ। ਜੇ ਪ੍ਰਾਈਵੇਟ ਕੇਰਾਂ ਫਸ ਗਏ, ਸਾਰਾ ਕੁਝ ਵਿਕ ਜੂ ਜਿੰਨਾ ਇਹਨੇ ਕਮਾਇਆ।
ਠੀਕ ਆ ਸਰ। ਮੈਨੂੰ ਪਤਾ ਸਰ, ਅੱਗੇ ਡਿੱਗਿਆ, ਪੰਜ ਦਿਨਾਂ ਦਾ ਰੁਪਈਆ ਲੈ ਲਿਆ ਜੀ ਨੱਬੇ ਹਜ਼ਾਰ ਪਟਿਆਲੇ, ਉਹਨਾਂ ਨੇ ਸਾਲੇ ਨੇ ਕੁਝ ਵੀ ਨਹੀਂ ਕਰਿਆ ਜੀ।
ਫਿਰ ਵੀਰੇ ਪੀਜੀਆਈ ਜਾ ਕੇ ਮਿਹਨਤ ਕਰਨ, ਇਹਨਾਂ ਨੂੰ ਸਮਝਾਓ।
ਸਮਝਾ ਦਾਂਗਾ, ਠੀਕ ਹੈ ਜੀ।
ਮੇਰਾ ਨੰਬਰ ਦੇ ਦਿਓ, ਅੱਧੀ ਰਾਤ ਫੋਨ ਕਰ ਲੈਣ, ਮੈਂ ਸਮ ਕਹਿ ਦੂੰ।
ਮੈਂ ਤੁਹਾਡਾ ਨੰਬਰ ਵੀ ਦੇ ਦੂੰਗਾ, ਮੇਰੇ ਕੋਲ ਵੀ।
ਪਰ ਉਹ ਸ਼ਰਾਬੀ ਸ਼ਰੂਬੀ ਆਂਦਾ ਮੈਨੂੰ ਖਿਝ ਬਹੁਤ ਚੜ੍ਹਦੀ ਹੈ।
ਨਹੀਂ ਸਰ, ਸ਼ਰਾਬੀ ਹੁਣ ਤਾਂ ਪੀਂਦਾ ਨਹੀਂ ਜੀ, ਹੁਣ ਤਾਂ ਦੋ ਸਾਲ ਹੋ ਗਏ।
ਹੁਣ ਹੁਣ ਛੱਡਣ ਨੂੰ ਕੀ ਕਰਾਂਗੇ?
ਹਾਂਜੀ ਹਾਂਜੀ।
ਮੇਰੇ ਇੱਥੇ ਕਈ ਦੋਸਤ ਮਾਰੇ ਗਏ ਜਿਨ੍ਹਾਂ ਨੇ ਪੀਤੀ, ਬਾਅਦ ਚ ਪੇਟ 'ਚ ਪਾਣੀ ਪੈ ਗਿਆ।
ਠੀਕ ਹੈ ਸਰ, ਠੀਕ ਹੈ।
ਉਦੋਂ ਕੀ ਕਰਾਂਗੇ ਛੱਡਣ ਨੂੰ?
ਸਹੀ ਗੱਲ ਹੈ।
ਪਹਿਲਾਂ ਚੌੜ 'ਚ ਬੈਠ ਕੇ ਆਹ ਲਲਕਾਰੇ ਮਾਰੀ ਜਾਣਗੇ ਪੀ ਕੇ ਦਾਰੂ।
ਆਹ ਉਹ ਤਾਂ ਨਹੀਂ ਹੁੰਦਾ, ਤੁਹਾਨੂੰ ਪਤਾ ਹੀ ਹੈ ਸਰ।
ਤੁਸੀਂ ਇਹਨਾਂ ਨੂੰ ਘਰਦਿਆਂ ਨੂੰ ਤਿਆਰ ਕਰੋ ਵੀਰੇ, ਤੇਰੇ ਇਕੱਲੇ ਦੇ ਵੱਸ ਦਾ ਰੋਗ ਨਹੀਂ।
ਠੀਕ ਹੈ ਸਰ, ਠੀਕ ਹੈ।
ਜੇ ਘਰ ਦੇ ਤਿਆਰ ਹੁੰਦੇ ਨੇ, ਮੈਨੂੰ ਅੱਧੀ ਰਾਤ ਫੋਨ ਮਾਰ ਲਈ, ਮੈਂ ਤੈਨੂੰ ਗਾਈਡ ਕਰੂੰਗਾ। ਇਹਦੇ ਦੋਹੇ ਬੇਟੇ ਨਾਲ ਜਾਣ, ਇਸ ਤਰ੍ਹਾਂ ਇਕੱਲੇ ਦੇ ਵੱਸ ਦਾ ਰੋਗ ਨਹੀਂ।
ਅੱਛਾ ਸਰ।
ਬੇਟੇ ਦੋਹੇ ਨਾਲ ਲੈ ਕੇ ਜਾਣ, ਚਾਹੇ ਰੋਜ਼ ਜਾ ਕੇ ਸ਼ਾਮ ਨੂੰ ਘਰੇ ਮੁੜਨ, ਚਾਹੇ ਉੱਥੇ ਰਹਿਣ।
ਠੀਕ ਹੈ ਸਰ।
ਪਹਿਲੇ ਦਿਨ ਉੱਥੇ ਚੌਦਾਂ ਨੰਬਰ ਕਾਊਂਟਰ ਤੇ ਪਰਚੀ ਬਣਦੀ ਹੈ ਪੰਜ ਵਜੇ ਲਾਈਨ 'ਚ ਲੱਗ ਕੇ। ਫੇਰ ਉਹ ਇਹਦੇ ਸਾਰੀ ਅੰਦਰਲੀ ਸਥਿਤੀ, ਇਹਦੇ ਟੈਸਟ ਦੇਖ ਕੇ ਫੇਰ ਇਹਨੂੰ ਹੈਪਟੋਲੋਜੀ ਨੂੰ ਰੈਫਰ ਕਰਨਗੇ।
ਜੀ।
ਕੋਈ ਨਾ, ਦੱਸ ਦਿਓ ਮੈਨੂੰ।
ਠੀਕ ਹੈ ਸਰ।